Janta di awaz channel ਦੇ ਸਾਰੇ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਪੱਖੋਕੇ, ਜਿੱਥੇ ਸਰਕਾਰੀ ਸਕੂਲ ਦੇ ਵਿੱਚ ਤੀਆਂ ਤੀਜ ਦਾ ਜਿਹੜਾ ਤਿਉਹਾਰ ਮਨਾਇਆ ਗਿਆ। ਸਾਡੇ ਨਾਲ ਪਿੰਡ ਵਾਸੀ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਉਹਨਾਂ ਦਾ ਤੀਆਂ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ, ਕਿਵੇਂ ਲੱਗੇ ਤੀਆਂ ਚ ਆ ਕੇ?
ਬਹੁਤ ਵਧੀਆ ਵੀਰੇ, ਬਹੁਤ ਜ਼ਿਆਦਾ ਵਧੀਆ।
ਵਧੀਆ ਲੱਗਿਆ, ਠੀਕ ਹੈ।
ਹਾਂਜੀ।
ਕਈਆਂ ਪਿੰਡਾਂ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਅੱਜ ਮਨਾਇਆ ਨਹੀਂ ਜਾਂਦਾ, ਹਨਾ? ਅੱਗੇ ਥੋੜਾ ਜਿਹਾ।
ਹਾਂਜੀ ਹਾਂਜੀ ਵੀਰੇ।
ਕੀ ਕਹਿਣਾ ਜਿਵੇਂ ਜਿੱਥੇ ਤੀਆਂ ਦਾ ਤਿਉਹਾਰ ਮਨਾਇਆ ਨਹੀਂ ਜਾਂਦਾ, ਮਨਾਉਣਾ ਚਾਹੀਦਾ?
ਮਨਾਉਣਾ ਚਾਹੀਦਾ ਵੀਰੇ, ਬਿਲਕੁਲ ਮਨਾਉਣਾ ਚਾਹੀਦਾ ਵਾ। ਸਹੇਲੀਆਂ ਨੂੰ ਮਿਲ ਲੈਂਦਾ ਬੰਦਾ, ਕਿੰਨੇ ਟਾਈਮ ਦੀਆਂ ਵਿਛੜੀਆਂ ਹੁੰਦੀਆਂ ਵਾ, ਵਿਆਹੀਆਂ ਜਾਂਦੀਆਂ ਵਾ, ਉਹ ਵੀ ਆ ਜਾਂਦੀਆਂ ਪੇਕੇ ਇਸ ਬਹਾਨੇ ਨਾਲ। ਹਾਂਜੀ।
ਜਿਵੇਂ ਕਿ ਚਾਚੀਆਂ ਤਾਈਆਂ ਨੂੰ ਮਿਲਦਾ, ਆਪਣੀਆਂ ਪਿਛਲੀਆਂ ਸਹੇਲੀਆਂ ਨੂੰ ਮਿਲਦਾ, ਹਨਾ?
ਹਾਂਜੀ ਹਾਂਜੀ।
ਤਾਂ ਥੋੜਾ ਟਾਈਮ ਕੱਢ ਕੇ ਬੰਦੇ ਜਿਹੜਾ ਦਿਮਾਗ ਆ ਥੋੜਾ ਫਰੈਸ਼ ਹੁੰਦਾ ਨਾ, ਐਦਾਂ ਦੇ ਫੰਕਸ਼ਨ ਨੇ ਉਹ ਹੁੰਦੇ ਚਾਹੀਦੇ ਆ।
ਹਾਂਜੀ ਹਾਂਜੀ ਵੀਰੇ, ਹੋਣੇ ਚਾਹੀਦੇ, ਬਿਲਕੁਲ ਹੋਣੇ ਚਾਹੀਦੇ। ਬੰਦਾ ਘਰ ਦਾ ਮਾਹੌਲ ਛੱਡ ਕੇ ਇੱਥੇ ਆਉਂਦਾ, ਖੁੱਲ੍ਹ ਬਹਾਰਾਂ 'ਚ ਕੁੜੀਆਂ ਨੂੰ, ਸਹੇਲੀਆਂ ਨੂੰ ਮਿਲਦਾ ਵਾ, ਭਾਬੀਆਂ, ਚਾਚੀਆਂ, ਤਾਈਆਂ ਸਾਰਿਆਂ ਨੂੰ ਮਿਲਦਾ ਵਾ।
ਹੂੰ ਜ਼ਿਆਦਾਤਰ ਲੋਕ ਮੋਬਾਈਲ ਦੇ ਵਿੱਚ ਬਿਜ਼ੀ ਨੇ ਅੱਜ, ਹਨਾ?
ਹਾਂਜੀ। ਹਾਂਜੀ ਵੀਰੇ, ਬਿਲਕੁਲ।
ਤਾਂ ਆਪਣੇ ਮਾਪਿਆਂ ਤੋਂ ਵੀ ਮਤਲਬ ਮੋਬਾਈਲ ਨੇ ਇੱਕ ਵੱਖ ਕਰਤਾ, ਹਰ ਇੱਕ ਬੰਦਾ ਮਤਲਬ ਮੋਬਾਈਲ ਦੇ ਨਾਲ ਹੀ ਬਿਜ਼ੀ ਰਹਿੰਦਾ ਹੈਗਾ।
ਹਾਂਜੀ ਵੀਰੇ।
ਤਾਂ ਇੱਥੇ ਆ ਕੇ ਬੰਦਾ ਥੋੜਾ ਦਿਮਾਗ ਫਰੈਸ਼ ਹੋਇਆ, ਚਾਚੀਆਂ ਤਾਈਆਂ ਨੂੰ ਮਿਲਿਆ, ਸਹੇਲੀਆਂ ਨੂੰ ਮਿਲਿਆ, ਵਧੀਆ ਲੱਗਿਆ ਨਾ?
ਹਾਂਜੀ ਹਾਂਜੀ। ਬਹੁਤ ਜ਼ਿਆਦਾ ਵਧੀਆ ਲੱਗਿਆ ਵੀਰੇ, ਬਹੁਤ ਜ਼ਿਆਦਾ ਵਧੀਆ, ਬਹੁਤ ਇੰਜੋਏ ਕੀਤਾ।
ਹੂੰ ਨਾਨਕੇ ਘਰ ਆਏ ਹੋ?
ਹਾਂਜੀ। ਨਾਨਕੇ ਘਰ ਆਏ ਹਾਂ ਜੀ, ਫੋਨ ਕਰਕੇ ਬੁਲਾਇਆ ਵੀ ਤੀਆਂ ਲੱਗਣੀਆਂ ਵਾ, ਤੁਸੀਂ ਆਇਓ ਜ਼ਰੂਰ।
ਠੀਕ ਹੈ, ਠੀਕ ਹੈ।
ਹਾਂਜੀ।
ਨੱਚਣ ਦਾ ਮੌਕਾ ਮਿਲਿਆ?
ਬਹੁਤ ਜ਼ਿਆਦਾ ਵੀਰੇ, ਬਹੁਤ ਜ਼ਿਆਦਾ ਨੱਚਣ ਦਾ ਮੌਕਾ ਮਿਲਿਆ। ਸਾਰਿਆਂ ਨੇ ਨੱਚੇ, ਜਿਹੜੇ ਜਿਨ੍ਹਾਂ ਨੂੰ ਅੱਧਿਆਂ ਨੂੰ ਨਹੀਂ ਜਾਣਦੇ ਸੀ ਉਹਨਾਂ ਨਾਲ ਵੀ ਜਾਣ ਪਛਾਣ ਹੋ ਗਈ ਆ।
ਠੀਕ ਹੈ।
ਹਾਂਜੀ।
ਅੱਛਾ, ਨਵੇਂ ਦੋਸਤ ਬਣ ਗਏ।
ਨਵੇਂ ਦੋਸਤ ਬਣ ਗਏ ਵੀਰੇ।
ਠੀਕ ਹੈ।
ਹਾਂਜੀ।
ਸੁਨੇਹਾ ਕੀ ਦੇਣਾ ਚਾਹੋਗੇ?
ਤੀਆਂ ਹਰ ਇੱਕ ਪਿੰਡ 'ਚ ਲੱਗਣੀਆਂ ਚਾਹੀਦੀਆਂ ਵੀਰੇ।
ਹੂੰ
ਬਹਾਨੇ ਨਾਲ ਬੰਦਾ ਘਰੋਂ ਨਿਕਲਦਾ ਵਾ, ਕੁੜੀਆਂ ਨੂੰ ਮੌਕਾ ਨਹੀਂ ਮਿਲਦਾ ਘਰੋਂ ਨਿਕਲਣ ਦਾ, ਇੱਥੇ ਆ ਕੇ ਬੰਦਾ ਆਪਦੇ ਚਾਅ ਲਾਡ ਪੂਰੇ ਕਰਦਾ ਵਾ।
ਜਿਵੇਂ ਕਿ ਜਿਹੜੀ ਸਮਾਜ ਹੈ ਸਾਰਾ ਦਿਨੋਂ ਦਿਨ ਸੱਭਿਆਚਾਰ ਤੋਂ ਦੂਰ ਹੋ ਰਿਹਾ ਨਾ, ਜਿਵੇਂ ਕਿ ਇਹ ਤੀਆਂ ਦਾ ਤਿਉਹਾਰ ਹੋ ਗਿਆ, ਸਾਨੂੰ ਟੀਵੀ ਤੇ ਦੇਖਣ ਨੂੰ ਮਿਲਦਾ ਸੀ, ਪਰ ਅੱਜ ਤੁਸੀਂ ਅੱਖੀਂ ਆਪਣੇ ਦੇਖਿਆ।
ਹਾਂਜੀ। ਹਾਂਜੀ। ਹਾਂਜੀ ਵੀਰੇ, ਅੱਖੀਂ ਦੇਖਿਆ ਵਾ। ਚਰਖਾ ਤਾਂ ਮੈਂ ਕਦੇ ਜ਼ਿੰਦਗੀ 'ਚ ਨਹੀਂ ਸੀ ਦੇਖਿਆ, ਅੱਜ ਚਰਖਾ ਪਹਿਲੀ ਵਾਰ ਦੇਖਿਆ ਵਾ।
ਠੀਕ ਹੈ,
ਹਾਂਜੀ। ਪੱਖੀਆਂ ਘਰੋਂ ਚਲੀਆਂ ਗਈਆਂ, ਪੱਖੀਆਂ ਲੱਗੀਆਂ ਦੇਖੀਆਂ ਵਾ, ਫੁਲਕਾਰੀਆਂ ਦੇਖੀਆਂ ਵਾ, ਬਹੁਤ ਵਧੀਆ ਲੱਗਿਆ ਵੀਰੇ।
ਹਾਂਜੀ, ਠੀਕ ਹੈ।
ਹਾਂਜੀ।
ਇਹ ਸੀਗੇ ਸਾਡੇ ਨਾਲ ਪਿੰਡ ਵਾਸੀ ਜਿਨ੍ਹਾਂ ਨੇ ਤੀਆਂ ਦੇ ਵਿੱਚ ਆ ਕੇ ਤੀਆਂ ਦਾ ਆਨੰਦ ਮਾਣਿਆ। ਸਾਡੇ ਨਾਲ ਹੋਰ ਵੀ ਬਹੁਤ ਸਾਰੇ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭੈਣੇ, ਕੀ ਕਹੋਗੇ?
ਬਹੁਤ ਵਧੀਆ, ਕਿਉਂਕਿ ਪਿੰਡ ਦੀਆਂ ਸਾਰੀਆਂ ਕੁੜੀਆਂ ਆਉਂਦੀਆਂ ਨੇ ਅਤੇ ਵਧੀਆ ਸਭ ਨੂੰ ਮੌਕਾ ਮਿਲਦਾ ਹੱਸਣ ਦਾ, ਖੇਡਣ ਦਾ। ਅਤੇ ਜਿਹੜੇ ਘਰੋਂ ਬਾਹਰ ਨਹੀਂ ਵੀ ਜਾਂਦੇ, ਮਤਲਬ ਪੁਰਾਣੇ ਬਜ਼ੁਰਗ ਜਿਹੜੇ ਕੰਮਾਂ 'ਚ ਬਿਜ਼ੀ ਰਹਿੰਦੀਆਂ ਆਂਟੀਆਂ, ਉਹ ਵੀ ਇੱਥੇ ਆ ਕੇ ਨੱਚਦੀਆਂ ਟੱਪਦੀਆਂ, ਵਧੀਆ ਲੱਗਿਆ ਸਾਰਿਆਂ ਨੂੰ।
ਠੀਕ ਹੈ।
ਹੂੰ।
ਯਾਨੀ ਕਿ ਚਾਚੀਆਂ ਤਾਈਆਂ ਨਾਲ ਮੇਲ ਮਿਲਾਪ ਹੁੰਦੇ ਨੇ।
ਹਾਂਜੀ, ਆ ਮੇਰੇ ਭੂਆ ਜੀ ਨੂੰ ਮੈਂ ਕੱਲ੍ਹ ਫੋਨ ਕੀਤਾ, ਮਤਲਬ ਮੇਰੇ ਭੂਆ ਜੀ ਮੈਰਿਡ ਨੇ ਸਾਰੇ, ਸਾਰੇ ਆਏ ਸੀ ਇੱਥੇ ਤੀਆਂ 'ਚ। ਮੇਰੀਆਂ ਸਹੇਲੀਆਂ ਜਿਹੜੀਆਂ ਬਾਹਰ ਕੰਮ ਕਰਦੀਆਂ ਨੇ, ਉਹ ਵੀ ਅੱਜ ਇੱਥੇ ਪਹੁੰਚੀਆਂ। ਸਭ ਨੂੰ ਅੱਜ ਮਿਲਿਆ, ਸਕੂਲ ਟਾਈਮ ਤੋਂ ਬਾਅਦ ਮਿਲਿਆ ਨਹੀਂ ਸੀ ਗਿਆ।
ਠੀਕ ਹੈ,
ਅਤੇ ਤਾਂ ਕਰਕੇ ਬਸ ਇਹੀ ਮੈਸੇਜ ਆ ਵੀ ਹਰ ਇੱਕ ਪਿੰਡ 'ਚ ਤੀਆਂ ਐਵੇਂ ਵਧੀਆ ਲੱਗਣੀਆਂ ਚਾਹੀਦੀਆਂ ਨੇ।
ਠੀਕ ਹੈ। ਹਾਂ ਗੁੜੀਆ, ਕਿਵੇਂ ਲੱਗੇ ਤੀਆਂ ਜਾ ਕੇ?
ਬਹੁਤ ਵਧੀਆ ਲੱਗਿਆ, ਸਾਡਾ ਪੰਜਾਬੀ ਕਲਚਰ ਬਾਰੇ ਪਤਾ ਚੱਲਿਆ। ਜਿਵੇਂ ਬਹੁਤ ਸਾਰੀਆਂ ਕੁੜੀਆਂ ਆਪਦੇ ਪੇਕੇ ਆਈਆਂ ਸੀਗੀਆਂ, ਉਹਨਾਂ ਦੀਆਂ ਯਾਦਾਂ ਤਾਜ਼ਾ ਹੋਈਆਂ, ਉਹ ਆਪਦੇ ਪਿੰਡ ਨਾਲ ਪਿੰਡ ਦੇ ਨਾਲ ਮਿਲੀਆਂ ਅਤੇ ਕਾਫੀ ਜਾਣੇ ਜਿਹੜੇ ਲੋਕ ਜਿਵੇਂ ਹੁਣ ਕੰਮ ਕਾਰ ਜਿਵੇਂ ਟਾਈਮ ਬਹੁਤ ਅੱਜ ਕੱਲ੍ਹ ਬਹੁਤ ਘੱਟ ਹੁੰਦਾ ਲੋਕਾਂ ਕੋਲ, ਉਹਨਾਂ ਨੇ ਵੀ ਆਪਦਾ ਟਾਈਮ ਕੱਢ ਕੇ ਆਪਦੇ ਰਿਸ਼ਤਿਆਂ ਨੂੰ ਅਪਣਾਇਆ ਅਤੇ ਆਪਣੇ ਆ ਆਪਣੇ ਮੇਲ ਜੋਲ ਨੂੰ ਮਿਲੇ ਉਹ।
ਥੋੜਾ ਨੇੜੇ ਹੋ ਜਾਓ। ਇੱਕ ਇਹ ਵੀ ਕਿਹਾ ਜਾਂਦਾ ਕਿ ਜਿਹੜਾ ਸਾਉਣ ਦਾ ਮਹੀਨਾ ਭੈਣ ਭਰਾ ਦਾ ਤਿਉਹਾਰ ਮੰਨਿਆ ਗਿਆ, ਹਨਾ?
ਹਾਂਜੀ, ਜਿਵੇਂ ਸ ਸਾਉਣ ਦੇ ਮਹੀਨੇ 'ਚ ਹੀ ਰੱਖੜੀਆਂ ਬੰਨੀਆਂ ਜਾਂਦੀਆਂ ਗੀਆਂ, ਭੈਣਾਂ ਆਉਂਦੀਆਂ ਨੇ, ਨਾਲੇ ਉਹ ਤੀਆਂ ਲਾਉਂਦੀਆਂ ਨੇ ਇੱਥੇ, ਨਾਲੇ ਆਪਦੇ ਬ੍ਰਦਰਸ 'ਤੇ ਰੱਖੜੀਆਂ ਬੰਨ੍ਹਦੀਆਂ ਨੇ। ਹਾਂਜੀ।
ਹਾਂਜੀ ਆਂਟੀ, ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਤੀਆਂ ਬਾਰੇ ਆਹੀ ਹੈ ਵੀਰੇ, ਬਹੁਤ ਵਧੀਆ ਪ੍ਰੋਗਰਾਮ ਆ। ਪਹਿਲਾਂ ਵੀ ਲੱਗਿਆ ਸੀ ਸਾਡੇ, ਹੁਣ ਵੀ ਪ੍ਰੋਗਰਾਮ ਵਧੀਆ। ਆਉਂਦੀਆਂ ਨੇ ਕੁੜੀਆਂ ਤੇ ਆਪਦੇ ਕੰਮ ਕਾਰਾਂ ਨੂੰ ਛੱਡ ਕੇ ਤੇ ਫਿਰ ਵਧੀਆ ਮਨਾਉਂਦੀਆਂ ਨੇਗੀਆਂ ਸਾਰੀਆਂ, ਤੇ ਸਾਰੇ ਅਸੀਂ ਵਧੀਆ ਉਹ ਕਰਦੇ ਆਂਗੇ। ਹਾਂਜੀ।
ਇਹ ਸੀਗੇ ਸਾਡੇ ਨਾਲ ਪਿੰਡ ਵਾਸੀ ਪਿੰਡ ਪੱਖੋਕਿਆਂ ਦੇ। ਜਿਵੇਂ ਤੁਹਾਨੂੰ ਅਸੀਂ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸ ਤਰ੍ਹਾਂ ਸਾਡੇ ਨਾਲ ਹੋਰ ਵੀ ਬਹੁਤ ਸਾਰੇ ਲੋਕ ਮੌਜੂਦ ਹੈ ਜਿਨ੍ਹਾਂ ਨੇ ਤੀਆਂ ਵਿੱਚ ਆ ਕੇ ਤੀਆਂ ਦਾ ਆਨੰਦ ਮਾਣਿਆ। ਅਸੀਂ ਤੁਹਾਨੂੰ ਉਹਨਾਂ ਸਾਰੇ ਲੋਕਾਂ ਨਾਲ ਮਿਲਾਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ ਉਹਨਾਂ ਨੂੰ ਸਾਰਿਆਂ ਨੂੰ ਦੇਖਣ ਦੇ ਲਈ। ਜੀ ਆਂਟੀ ਜੀ, ਕਿਵੇਂ ਲੱਗਿਆ ਤੀਆਂ ਦਾ ਜੀ?
ਬਹੁਤ ਵਧੀਆ ਜੀ ਲੱਗਿਆ।
ਅ, ਜਿਵੇਂ ਤੁਸੀਂ ਦੇਖਿਆ ਕਿ ਜਿਹੜਾ ਤੀਆਂ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਆ, ਇਹ ਦਿਨੋਂ ਦਿਨ ਗਾਇਬ ਹੋ ਰਿਹਾ ਹੈ ਨਾ, ਲੋਕ ਸੱਭਿਆਚਾਰ ਤੋਂ ਦੂਰ ਹੋ ਰਹੇ ਆ। ਕੀ ਕਹਿਣਾ ਚਾਹੋਗੇ? ਅੱਜ ਬੱਚੇ ਆਏ ਨੇ, ਬੱਚਿਆਂ ਨੂੰ ਚਾਚੀਆਂ ਤਾਈਆਂ ਬਾਰੇ ਪਤਾ ਲੱਗਿਆ, ਚਰਖਿਆਂ ਬਾਰੇ ਪਤਾ ਲੱਗਿਆ, ਸਾਡੇ ਸੱਭਿਆਚਾਰ ਬਾਰੇ ਜਾਣੂ ਹੋਏ ਬੱਚੇ, ਹਨਾ?
ਨਹੀਂ ਜੀ, ਬਹੁਤ ਵਧੀਆ ਲੱਗਿਆ ਜੀ। ਮੁੜ ਮੁੜ ਉਹੀ ਦੁਬਾਰੇ ਆਈ ਜਾਂਦਾ ਗਾ ਉਹ ਸਮਾਂ। ਬਹੁਤ ਵਧੀਆ ਲੱਗਿਆ ਜੀ।
ਨਵੀਂ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਨ੍ਹਾਂ ਨੂੰ ਚਰਖਿਆਂ ਬਾਰੇ, ਅ, ਗਲੀਚਿਆਂ ਬਾਰੇ ਜਾਂ ਪੱਖੀਆਂ ਬਾਰੇ ਕੋਈ ਪਤਾ ਹੀ ਨਹੀਂ ਹੈਗਾ ਜੀ?
ਆਹੀ ਜੀ, ਹੁਣ ਆਪਾਂ ਜੇ ਤੀਆਂ ਲਵਾਉਂਦੇ ਆ, ਬੱਚਿਆਂ ਨੂੰ ਸਾਰੇ ਪਤਾ ਲੱਗ ਜਾਂਦਾ, ਨੌਲੇਜ ਆਈ ਜਾਂਦੀ ਆ।
ਹਾਂ, ਗੋਡੇ ਤੇ ਧਰ ਕੇ ਕੋਲੋਂ ਸਾਰਾ ਕੁਝ ਕਰਨਾ ਪੈਂਦਾ।
ਹਾਂਜੀ ਮਾਤਾ।
ਹਾਂਜੀ, ਤੇ ਪੂਰਾ ਵਧੀਆ ਲੱਗਦਾ ਜੀ। ਚ- ਇਕੱਠੀਆਂ ਹੋ ਕੇ ਚਰਖਾ ਵੀ ਡਾਹੁੰਦੀਆਂ ਸੀ ਅੱਗੇ, ਪੂਰਾ ਵਧੀਆ ਆਉਂਦਾ ਸੀਗਾ।
ਤੁਸੀਂ ਦੇਖਿਆ ਤੁਹਾਡੀ ਉਮਰ ਦੇ ਵਿੱਚ ਜਿਹੜੀਆਂ ਕੁੜੀਆਂ ਸੀ ਪੇਕੇ ਆਉਂਦੀਆਂ ਸੀ ਨਾ, ਪੇਕੇ ਆ ਕੇ ਜਾਣੀ ਕਿ ਅ, ਮਿਲਣ ਦਾ ਬਹਾਨਾ ਸੀਗਾ ਇੱਕ, ਤੀਆਂ ਦੇ ਇਕੱਠੀਆਂ ਹੋ ਕੇ ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਸੀਗੀਆਂ ਜੀ।
ਹਾਂਜੀ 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 ਬਹੁਤ ਸੋਹਣਾ ਪ੍ਰੋਗਰਾਮ ਆ ਤੁਹਾਡਾ। ਠੀਕ ਆ ਜੀ, ਵਧੀਆ, ਠੀਕ।
ਚਲੋ ਸਾਡੇ ਨਾਲ ਹੋਰ ਵੀ ਬਹੁਤ ਸਾਰੇ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਸਾਡੇ ਨਾਲ ਜੁੜੇ ਹੋ ਉਹਨਾਂ ਸਾਰਿਆਂ ਨੂੰ ਦੇਖਣ ਦੇ ਲਈ ਸੀ। ਹਾਂਜੀ, ਸਾਡੇ ਨਾਲ ਪਿੰਡ ਵਾਸੀ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਸਾਰਿਆਂ ਦੇ ਨਾਲ, ਉਹਨਾਂ ਦਾ ਤੀਆਂ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ, ਪਿੱਛੇ ਨੂੰ ਨਾ ਜਾਓ ਜੀ, ਆ ਜਾਓ ਜੀ। ਹਾਂਜੀ, ਕਿਵੇਂ ਲੱਗੇ ਤੀਆਂ ਜਾ ਕੇ?
ਹਾਂਜੀ, ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ?
ਹਾਂਜੀ, ਬਹੁਤ enjoy।
ਜਿਵੇਂ ਤੁਹਾਡੇ ਪੱਖੋਕੇ ਵਿੱਚ ਇਹ ਮੇਰੇ ਖਿਆਲ 'ਚ ਦੂਸਰੀ ਵਾਰ ਤੀਆਂ ਲੱਗੀਆਂ ਨਾ?
ਹਾਂਜੀ, ਅਸੀਂ ਉਮੀਦ ਕਰਦੇ ਹਾਂ ਕਿ ਹਰ ਵਾਰ ਇਸ ਤੋਂ ਵੀ ਬੈਟਰ ਕਰਨ ਦੀ ਕੋਸ਼ਿਸ਼ ਕਰੀਏ। ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ, ਸਾਡੇ ਪਿੰਡ ਤੀਆਂ ਦਾ ਤਿਉਹਾਰ ਮਨਾਇਆ ਗਿਆ।
ਘਰ 'ਚ ਕੌਣ ਕੌਣ ਆਏ ਨੇ ਤੁਹਾਡੇ?
ਹਾਂਜੀ, ਮੈਂ ਤੇ ਔਰ ਮੇਰੇ ਵੱਡੇ ਸਿਸਟਰ ਆਏ ਨੇ। ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ। ਹਾਂਜੀ।
ਹਾਂਜੀ ਆਂਟੀ, ਕੀ ਕਹਿਣਾ ਚਾਹੋਗੇ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ ਦਿਨੋਂ ਦਿਨ ਸਾਡੇ ਸੱਭਿਆਚਾਰ ਤੋਂ ਦੂਰ ਹੋ ਰਹੀ ਹੈ?
ਵਧੀਆ ਲੱਗਿਆ ਵੀਰੇ, ਆਈਂ ਮਨਾਇਆ ਕਰਨ ਫਿਰ ਵਧੀਆ ਦੁਨੀਆ ਤੇ ਵਧੀਆ ਲੱਗੂਗੀ। ਇਹ ਸਾਰੇ ਪਿੰਡੀ ਪਿੰਡੀ ਮਨਾਉਂਦੇ ਆ ਵੀਰੇ, ਅਸੀਂ ਕਹਿੰਦੇ ਸਾਡੇ ਵੀ ਸਾਰੇ ਪਿੰਡ ਦਾ ਇੱਕ ਥਾਂ ਪ੍ਰੋਗਰਾਮ ਹੋਣਾ ਚਾਹੀਦਾ। ਹਾਂ, ਸਾਰੇ ਫਿਰ ਰਲ ਕੇ ਮਨਾਉਣਾ ਚਾਹੀਦਾ।
ਜਿਵੇਂ ਕਿ ਹੁਣ ਦੇ ਬੱਚਿਆਂ ਨੂੰ ਆਪਾਂ ਚਰਖ- ਚਰਖਿਆਂ ਬਾਰੇ ਕਹੀਏ ਤਾਂ ਪੱਖੀਆਂ ਬਾਰੇ ਕਹੀਏ, ਤਰੰਜਣਾ ਬਾਰੇ ਕਹੀਏ ਤਾਂ ਕੋਈ ਮਤਲਬ ਗਿਆਨ ਨਹੀਂ ਹੈਗਾ ਹਨਾ, ਕਿਉਂਕਿ ਹੁਣ ਦੇ ਬੱਚਿਆਂ ਨੇ ਦੇਖਿਆ ਨਹੀਂ ਗਾ। ਪਹਿਲਾਂ ਤੋਂ ਰੀਤ ਚੱਲਦੀ ਆਈ ਆ, ਤਾਂ ਉਹ ਤੋਂ ਵੀ ਬੱਚੇ ਸਾਡੇ ਦੂਰ ਹੋ ਰਹੇ ਨੇ।
ਹਾਂ, ਜੇ ਵੀਰੇ ਮਨਾਵਾਂਗੇ ਫੇਰ ਹੀ ਦੇਖਣਗੇ ਬੱਚੇ, ਫੇਰ ਸਮਝ ਆਊ ਬੱਚਿਆਂ ਨੂੰ ਵੀ ਇਹ ਚੀਜ਼ ਕੀ ਸੀ, ਪੁਰਾਣੀਆਂ ਚੀਜ਼ਾਂ ਕੀ ਸੀ। ਹਾਂਜੀ, ਫਿਰ
ਜੀ ਜ਼ਰੂਰੀ ਹੈ ਆਪਣਾ ਪੰਜਾ- ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਣ ਦੀ। ਜੇਕਰ ਆਉਣ ਵਾਲੀ ਜਨਰੇਸ਼ਨ, ਛੋਟੇ ਛੋਟੇ ਬੱਚੀਆਂ ਇਸ ਚੀਜ਼ ਨੂੰ ਦੇਖਣਗੀਆਂ ਤਾਂ ਉਹਨਾਂ ਨੂੰ ਇਸ ਚੀਜ਼ ਬਾਰੇ ਫੇਰ ਹੀ ਜਾਗਰੂਕ ਹੋਣਗੀਆਂ ਵੀ ਸਾਡਾ ਪੰਜਾਬੀ ਸੱਭਿਆਚਾਰ ਕੀ ਹੈ। ਉਹ ਇਸ ਵਿੱਚ ਆ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰ ਇਸ ਨੂੰ ਹੋਰ ਬੈਟਰ ਬਣਾਉਣ ਦੇ ਲਈ, ਜਿਵੇਂ ਕਿ ਚਰਖਾ ਹੋ ਗਿਆ, ਫੁਲਕਾਰੀਆਂ ਹੋ ਗਈਆਂ, ਇਸ ਨਾਲ ਹੋਰ ਵੀ ਜ਼ਿਆਦਾ ਤੀਆਂ ਦੇ ਤਿਉਹਾਰ ਨੂੰ ਸਜਾਉਣਾ ਚਾਹੀਦਾ ਕਿ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇਸ ਤੋਂ ਸੇਧ ਮਿਲੇ। ਸਾਨੂੰ ਆਪਣਾ ਵਿਰਸਾ ਸੰਭਾਲ ਕੇ ਰੱਖਣਾ ਚਾਹੀਦਾ।
ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਹੁਣ ਦੀ ਜਿਹੜੀ ਨਵੀਂ ਪੀੜ੍ਹੀ ਹੈ, ਬੱਚੇ ਨੇ ਮੋਬਾਈਲਾਂ ਨਾਲ ਜ਼ਿਆਦਾ ਜੁੜੇ ਆ ਜੀ ਹਨਾ, ਤਾਂ ਵੀ ਜੇਕਰ ਬੱਚਿਆਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਵਿੱਚ ਸਾਂਝ ਪਾਈ ਜਾਵੇ ਤਾਂ ਬੱਚਿਆਂ ਦਾ ਜਿਹੜਾ ਦਿਮਾਗ ਹੈ ਹੋਰ ਵੀ ਫਰੈਸ਼ ਰਹੂਗਾ।
ਹਾਂਜੀ, ਇਹ ਤਾਂ ਹੈ ਹੀ। ਅਸੀਂ ਇਹੀ ਤਾਂ ਹੀ ਉਪਰਾਲੇ ਕਰਦੇ ਹਾਂ ਪਿੰਡਾਂ ਦੇ ਵਿੱਚ ਵੀ ਜਿਹੜੇ ਬੱਚੇ ਆ ਉਹ ਮੋਬਾਇਲ ਤੋਂ ਪਾਸੇ ਹਟ ਕੇ ਆਪਣੇ ਪੁਰਾਣੇ ਸੱਭਿਆਚਾਰ ਨਾਲ ਜੁੜਨ, ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਪੁਰਾਣਾ ਵਿਰਸਾ ਕੀ ਸੀਗਾ। ਇਸੇ ਕਰਕੇ ਅਸੀਂ ਇਹ ਉਪਰਾਲਾ ਕੀਤਾ, ਇਸੇ ਤਰ੍ਹਾਂ ਹੀ ਕਰਦੇ ਰਹਾਂਗੇ।
ਸੰਦੇਸ਼ ਕੀ ਦੇਣਾ ਚਾਹੋਗੇ? ਕਈਆਂ ਪਿੰਡਾਂ ਵਿੱਚ ਅੱਜ ਵੀ ਤੀਆਂ ਨਹੀਂ ਲਾਈਆਂ ਜਾਂਦੀਆਂ ਜੀ।
ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਉਪਰਾਲੇ ਕਰੋ ਪਿੰਡਾਂ 'ਚ, ਮਾਵਾਂ ਭੈਣਾਂ ਇਕੱਠੀਆਂ ਹੋ ਕੇ ਆਪਣੇ ਬੱਚਿਆਂ ਨੂੰ ਇਹਦੇ ਪੁਰਾਣੇ ਸੱਭਿਆਚਾਰ ਨਾਲ ਆਪਣੇ ਨਾਲ ਜੋੜ ਕੇ ਰੱਖੋ, ਉਹਨਾਂ ਨੂੰ ਜਾਣੂ ਕਰਵਾਓ ਆਪਣੇ ਸਾਡੇ ਜਿਹੜੇ ਪੁਰਖੇ ਸੀ ਉਹ ਇਸ ਤਰ੍ਹਾਂ ਤਿਉਹਾਰ ਮਨਾਉਂਦੇ ਸੀ।
ਇਹ ਸੀਗੇ ਸਾਡੇ ਨਾਲ ਪਿੰਡ ਪੱਖੋਕਿਆਂ ਦੇ ਵਾਸੀ, ਜਿਨ੍ਹਾਂ ਨੇ ਆਪਣੇ ਅਲੱਗ-ਅਲੱਗ ਵਿਊ ਦਿੱਤੇ ਨੇ ਕਿ ਪਿੰਡਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਨੇ ਉਹ ਹਮੇਸ਼ਾ ਹੋਣੇ ਚਾਹੀਦੇ ਨੇਗੇ। ਜਿਵੇਂ ਕਿ ਹੁਣ ਦੀ ਜਿਹੜੀ ਪੀੜ੍ਹੀ ਆ, ਆਪਣੇ ਆਪ ਦੇਖਦੇ ਆ ਕਿ ਉਹ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਆ। ਜਿਵੇਂ ਤੁਹਾਨੂੰ ਅਸੀਂ ਪਿੰਡ ਪੱਖੋਕਿਆਂ ਦੀਆਂ ਇਹ ਤੀਆਂ ਦਿਖਾਈਆਂ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੀਆਂ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।